ਜਿਉਂ-ਜਿਉਂ ਆਪਾ ਸ਼ੁੱਧ ਪਵਿੱਤਰ ਹੁੰਦਾ ਹੈ ਤਾਂ ਅੰਦਰ ਇੱਕ ਦ੍ਰਿਸ਼ਟੀ ਖੁੱਲਦੀ ਹੈ, ਜਿਹਨੂੰ ਇੱਕ ਚਰਮ ਦ੍ਰਿਸ਼ਟੀ ਕਹਿੰਦੇ ਸੀ। ਉਹ ਸਾਧ ਸੰਗਤ ਜੀ ਦਿਵ ਦ੍ਰਿਸ਼ਟੀ ਬਣ ਜਾਂਦੀ ਹੈ। ਚਰਮ ਦ੍ਰਿਸ਼ਟੀ ਦਾ ਮਤਲਬ ਹੁੰਦਾ ਹੁਣ ਤੱਕ ਮਤਲਬ ਚਮੜੇ ਤੱਕ ਵੇਖਦੇ ਸੀ, ਫਲਾਣੇ ਬੰਦੇ ਦਾ ਚਮੜਾ ਕਿਵੇਂ ਦਾ, ਸਰੀਰ ਤੱਕ ਵੇਖਦੇ, ਇਹਦਾ ਰੰਗ ਰੂਪ ਕਿਵੇਂ ਦਾ, ਇਹਦੇ ਨੈਣ ਨਕਸ਼ ਕਿਵੇਂ ਦੇ, ਇਹਦਾ ਮੂੰਹ ਨੱਕ ਕਿਵੇਂ ਦਾ, ਆਪਾਂ ਇੱਥੋਂ ਤੱਕ ਵੇਖਣਾ, ਇਹਨੂੰ ਚਰਮ ਦ੍ਰਿਸ਼ਟੀ ਕਹਿੰਦੇ ਨੇ। ਚਰਮ ਦ੍ਰਿਸ਼ਟੀ ਇੱਕ ਸੰਸਾਰ ਵਿੱਚ ਰਹਿਣ ਦਾ ਇੱਕ ਵਸੀਲਾ, ਇੱਕ ਢੰਗ ਹੈ, ਉਹ ਸੰਸਾਰਕ ਮਨੁੱਖਾਂ ਦੇ ਕੋਲ ਹੋਣੀ ਚਾਹੀਦੀ ਹੈ। ਪਰ ਜਦੋਂ ਤੁਸੀਂ ਧਰਮ ਦੇ ਮਾਰਗ ਦੇ ਅੱਗੇ ਜਾਂਦੇ ਹੋ, ਉੱਥੇ ਚਰਮ ਦ੍ਰਿਸ਼ਟੀ ਕੰਮ ਨਹੀਂ ਦਿੰਦੀ, ਉੱਥੇ ਦਿਵ ਦ੍ਰਿਸ਼ਟੀ ਕੰਮ ਦਿੰਦੀ ਹੈ। ਔਰ ਦਿਵ ਦ੍ਰਿਸ਼ਟੀ ਉਦੋਂ ਪੈਦਾ ਹੁੰਦੀ ਜਦੋਂ ਚਰਮ ਦ੍ਰਿਸ਼ਟੀ ਖਤਮ ਹੋ ਜਾਂਦੀ ਹੈ। ਚੰਮ ਤੱਕ ਬੰਦੇ ਦਾ ਜੀਵਨ ਨਹੀਂ ਰਹਿੰਦਾ, ਸਰੀਰ ਤੱਕ ਜੀਵਨ ਨਹੀਂ ਰਹਿੰਦਾ, ਇਹਦੇ ਤੋਂ ਅੱਗੇ ਜੀਵਨ ਨਿਕਲ ਜਾਂਦਾ। ਉਹਦਾ ਜ਼ਮੀਰ ਦੇ ਪੱਧਰ ਤੇ ਜਿਉਂਦਾ ਹੈ, ਆਤਮਾ ਦੇ ਪੱਧਰ ਤੇ ਜਿਉਂਦਾ, ਗੁਣਾਂ ਦੇ ਪੱਧਰ ਤੇ ਜਿਉਂਦਾ, ਪਰਮਾਤਮਾ ਦੇ ਪ੍ਰੇਮ ਦੇ ਪੱਧਰ ਤੇ ਜਿਉਂਦਾ ਹੈ। ਉੱਥੇ ਜਾ ਕੇ ਮੌਤ ਦੀ ਸਮਾਪਤੀ ਹੁੰਦੀ ਹੈ। ਇਸ ਕਰਕੇ ਗੁਰਸਿੱਖ, ਗੁਰੂ ਕਾ ਸਿੱਖ, ਇਹ ਕੁਰਬਾਨੀਆਂ ਦਾ ਜਿਹੜਾ ਰਾਹ ਹੈ ਜਾਂ ਸੇਵਾ ਦਾ ਜਿਹੜਾ ਰਾਹ ਹੈ, ਇਹ ਉਸ ਦਿਵ ਦ੍ਰਿਸ਼ਟੀ ਦੇ ਵਿੱਚੋਂ ਨਿਕਲਿਆ, ਨਾ ਕਿ ਸੋਚੀ ਸਮਝੀ ਸਕੀਮ ਦੇ ਵਿੱਚੋਂ ਨਿਕਲਿਆ ਹੋਵੇਗਾ।